ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਛੱਤੀਵਾਂ। ਇੱਧਰ ਪੰਜਾਬ ਦਾ ਮੋਰਚਾ ਗਰਮ ਸੀ, ਉੱਧਰ ਜੌੜੀਆਂ ਦੇ ਮੋਰਚੇ ਉੱਤੇ ਭਾਰਤੀ ਸੈਨਾ ਹਮਲਾ ਆਵਰਾਂ ਨੂੰ ਅੜੇ ਹੱਥੀਂ ਲੈਣ ਵਿੱਚ ਰੁੱਝੀ ਹੋਈ ਸੀ। ਉਹ ਨਾ ਕੇਵਲ ਦੁਸ਼ਮਣ ਦੇ ਹਮਲਿਆਂ ਨੂੰ ਹੀ ਰੋਕ ਰਹੀ ਸੀ, ਬਲਕਿ ਉਹਨਾਂ ਦੀ ਜ਼ਮੀਨੀ ਅਤੇ ਹਵਾਈ ਫੌਜ ਨੂੰ ਪਿਛਾਂਹ ਧੱਕਦੀ ਹੋਈ ਜੰਮੂ ਸਥਿਤ ਤਵੀ ਦਰਿਆ ਦੇ ਰਵੀ ਦਰਿਆ ਦੇ ਐਨ ਕੰਢੇ ਤੀਕ ਪਹੁੰਚਾ ਚੁੱਕੀ ਸੀ। ਇਸੇ ਵਿਚਲੇ ਪਾਕੀ ਸੈਨਾ ਨੇ ਜੌੜੀਆਂ ਪਿੰਡ ਉੱਤੇ ਅਗਨ ਬੰਬ ਸੁੱਟ ਕੇ ਅੱਗ ਲਾ ਦਿੱਤੀ। ਇਸ ਮੌਕੇ ਉੱਤੇ ਪਾਕੀ ਸੈਨਾ ਨਾਇਕਾਂ ਨੇ ਇੱਕ ਨਵਾਂ ਪੈਂਤੜਾ ਬਦਲਿਆ, ਜਿਸ ਅਨੁਸਾਰ ਉਹ ਬੜੀ ਤੇਜ਼ੀ ਨਾਲ ਅਖਨੂਰ ਅਤੇ ਝੰਬ ਖੇਤਰ ਵਿੱਚੋਂ ਆਪਣੀਆਂ ਫੌਜਾਂ ਅਤੇ ਸਾਜ਼ੋ-ਸਮਾਨ ਹਟਾ ਰਹੇ ਸਨ ਤੇ ਇਸ ਖ਼ਤਰੇ ਨੂੰ ਮੁੱਖ ਰੱਖਦਿਆਂ ਕਿ ਉੱਧਰ ਭਾਰਤੀ ਫੌਜਾਂ, ਜੋ ਲਾਹੌਰ ਦਾ ਮੋਰਚਾ ਸੰਭਾਲਣ ਦੇ ਨਾਲ ਸਿਆਲਕੋਟ ਖੇਤਰ ਵੱਲ ਵਧੀ ਜਾ ਰਹੀਆਂ ਸਨ, ਮਤਾਂ ਉਸ ਬੰਨਿਓਂ ਹੱਲਾ ਬੋਲ ਕੇ ਉਹਨਾਂ ਦਾ ਸਭੋ ਕੁਝ ਤਹਿਸ-ਨਹਿਸ ਕਰ ਦੇਣ, ਤੇ ਉਹਨਾਂ ਦਾ ਇਹ ਕਿਆਸ ਕਾਫ਼ੀ ਹੱਦ ਤੱਕ ਠੀਕ ਨਿਕਲਿਆ। ਜਦ ਪਿੱਛੇ ਹਟਦੀ ਹੋਈ ਇਸ ਪਾਕੀ ਸੈਨਾ ਉੱਤੇ ਰਸਤੇ ਵਿੱਚ ਹੀ ਭਾਰਤੀ ਸੈਨਾ ਨੇ ਹਮਲਾ ਕਰ ਦਿੱਤਾ। ਇਸ ਮੁੱਠਭੇੜ ਵਿੱਚ ਭਾਰਤੀ ਸੈਨਾ ਨੇ ਦੁਸ਼ਮਣ ਪਾਸੋਂ ਜਿਹੜਾ ਸਾਜ਼ੋ-ਸਮਾਨ ਖੋਹਿਆ ਅਥਵਾ ਉਹ ਆਪ ਹੀ ਛੱਡ ਗਏ ਸਨ, ਉਸ ਵਿੱਚ ਹੋਰ ਚੀਜ਼ਾਂ ਤੋਂ ਛੋਟ M S mortar, M S Cs, ਸੌ ਦੇ ਲਗਭਗ ਰਾਈਫਲਾਂ ਤੇ ਗੋਲੇ ਬਾਰੂਦ ਦੀਆਂ ਭਰੀਆਂ ਹੋਈਆਂ ਲਾਰੀਆਂ ਸਨ। ਹਰ ਇੱਕ ਲਾਰੀ ਵਿੱਚ ਤਿੰਨ-ਤਿੰਨ ਟਨ ਸਮਾਨ ਸੀ। ਇਸ ਵਿਚਾਲੇ ਉੜੀ ਪੁੰਛ ਖੇਤਰ ਵਿੱਚ ਭਾਰਤੀ ਫੌਜ ਨੇ ਪਾਕਿਸਤਾਨ ਦੀਆਂ ਤਿੰਨ ਹੋਰ ਚੌਕੀਆਂ ਉੱਤੇ ਕਬਜ਼ਾ ਕਰਨ ਤੋਂ ਛੁੱਟ ਪੁੰਛ ਦੇ ਖੇਤਰ ਵੱਲ ਇੱਕ ਮਹੱਤਵਪੂਰਨ ਪਹਾੜੀ ਉੱਤੇ ਵੀ ਅਧਿਕਾਰ ਜਮਾ ਲਿਆ। ਪੰਜਾਬ ਵਿੱਚ ਲੜ ਰਹੀ ਭਾਰਤੀ ਸੈਨਾ ਨੇ ਇੱਕ ਪਾਸੇ ਤਾਂ ਫ਼ਿਰੋਜ਼ਪੁਰ ਸੈਕਟਰ ਥਾਣੀਂ ਕਸੂਰ ਵੱਲ ਕੂਚ ਕੀਤਾ, ਦੂਜੇ ਪਾਸੇ ਸਿਆਲਕੋਟ ਤੀਕ ਪਹੁੰਚ ਕੇ ਦੁਸ਼ਮਣ ਦੇ ਫੌਜੀ ਟਿਕਾਣਿਆਂ ਉੱਤੇ ਹਵਾਈ ਹਮਲੇ ਸ਼ੁਰੂ ਕਰ ਦਿੱਤੇ। ਇਸ ਸਿਲਸਿਲੇ ਵਿੱਚ ਭਾਰਤੀ ਹਵਾਈ ਫੌਜ ਨੇ ਜਿਹਲਮ, ਵਜ਼ੀਰਾਬਾਦ, ਰਾਵਲਪਿੰਡੀ, ਚਕਲਾਲਾ ਤੇ ਸਰਗੋਧੇ ਦੇ ਫੌਜੀ ਕੇਂਦਰਾਂ ਉੱਤੇ ਵੀ ਉੱਪਰੋਂ-ਥੱਲੀ ਹਮਲੇ ਸ਼ੁਰੂ ਕਰ ਦਿੱਤੇ ਕਰ ਰੱਖੇ ਸਨ। ਉੱਧਰੋਂ ਪਾਕਿਸਤਾਨੀ ਹਵਾਬਾਜ਼ਾਂ ਨੇ ਵੀ ਬਦਲੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਆਦਿ ਕਈ ਸ਼ਹਿਰਾਂ ਪਿੰਡਾਂ ਉੱਤੇ ਬੰਬਬਾਰੀ ਸ਼ੁਰੂ ਕਰ ਦਿੱਤੀ ਸੀ। ਇਨ੍ਹਾਂ ਹੀ ਦਿਨਾਂ ਵਿੱਚ ਭਾਰਤੀ ਜਵਾਨਾਂ ਨੇ ਜੰਮੂ ਸਿਆਲਕੋਟ ਖੇਤਰ ਵਿੱਚ ਕਈ ਹੋਰ ਚੌਕੀਆਂ ਉੱਤੇ ਕਬਜ਼ਾ ਕਰਨ ਦਾ ਛੋਟ ਬਹੁਤ ਸਾਰੇ ਪਾਕੀ ਸੈਨਿਕਾਂ ਨੂੰ ਕੈਦੀ ਬਣਾ ਲਿਆ। ਜੰਮੂ-ਕਸ਼ਮੀਰ ਦੇ ਮੋਰਚਿਆਂ ਉੱਤੇ ਵੀ ਮੁੱਠਭੇੜਾਂ ਦਾ ਸਿਲਸਿਲਾ ਚਾਲੂ ਸੀ ਤੇ ਨਤੀਜੇ ਦੇ ਤੌਰ 'ਤੇ ਹੁਣ ਤੱਕ ਵੀਹ ਦੇ ਲਗਭਗ ਪਾਕੀ ਚੌਕੀਆਂ ਉੱਤੇ ਭਾਰਤੀ ਕਬਜ਼ਾ ਕਰ ਚੁੱਕੇ ਸਨ। ਇਹਨਾਂ ਦਿਨਾਂ ਵਿੱਚ ਪਾਕੀ ਸੈਨਾ ਨੂੰ ਜਿਹੜੀਆਂ ਉੱਪਰੋਂ ਥੱਲੀਂ ਹਾਰਾਂ ਹੋਈਆਂ, ਇਹ ਸੱਚਮੁੱਚ ਹੀ ਲੱਕ ਤੋੜਨ ਵਾਲੀਆਂ ਸਨ। ਪਰ ਪਾਕਿਸਤਾਨੀ ਸੈਨਾ ਨਾਇਕਾਂ ਨੇ ਬਜਾਏ ਡਿੱਗੀ ਢਹਿ ਬੈਠਣ ਦੇ ਮੁੜ ਨਵੇਂ ਸਿਰੇ ਆਪਣੀ ਸੈਨਾ ਨੂੰ ਸੰਗਠਿਤ ਕਰਕੇ ਭਾਰਤੀ ਦਲਾਂ ਉੱਤੇ ਇੱਕ ਹੋਰ ਹਮਲਾ ਕਰਨ ਦੀ ਵਿਉਂਤ ਬਣਾਈ, ਜਿਸ ਬਾਰੇ ਉਹਨਾਂ ਦਾ ਵਿਸ਼ਵਾਸ ਸੀ ਕਿ ਐਤਕੀਂ ਸੌ ਫੀਸਦੀ ਜਿੱਤ ਉਹਨਾਂ ਦੀ ਹੀ ਹੋਵੇਗੀ। ਦੂਜੇ ਸ਼ਬਦਾਂ ਵਿੱਚ ਭਾਰਤ ਨਾਲ ਹੁਣ ਤੀਕ ਲੜੀਆਂ ਗਈਆਂ ਸਾਰੀਆਂ ਜੰਗਾਂ ਨੂੰ ਇਸ ਲੜਾਈ ਵਿੱਚ ਮਾਤ ਕਰ ਦਿੱਤਾ ਜਾਊਗਾ। ਆਪਣੇ ਇਸ ਮਨਸੂਬੇ ਦੀ ਪੂਰਤੀ ਲਈ ਉਹਨਾਂ ਨੇ ਪੈਦਲ ਫੌਜ ਦਾ ਸਾਲਮ ਬ੍ਰਿਗੇਡ, ਟੈਂਕਾਂ ਦੇ ਕਈ ਸਕੁਏਅਰ, ਬਖ਼ਤਰਬੰਦ ਫੌਜ ਦਾ ਇੱਕ ਡਿਵੀਜ਼ਨ ਅਤੇ ਹੋਰ ਕਈ ਪ੍ਰਕਾਰ ਦੇ ਜੰਗੀ ਸਾਜ਼ੋ-ਸਮਾਨ ਬੁਰਕੀ ਦੇ ਮੋਰਚੇ ਵਿੱਚ ਝੋਕ ਦਿੱਤਾ। ਪਾਕੀ ਸੈਨਾ ਦੀ ਯੋਜਨਾ ਇਹ ਜਾਪਦੀ ਸੀ ਕਿ ਉਹਨਾਂ ਦੀ ਇਸ ਤਿਆਰੀ ਬਾਰੇ ਭਾਰਤੀ ਫੌਜ ਬੇਖ਼ਬਰ ਹੋਵੇਗੀ, ਜਿਸ ਕਰਕੇ ਇਸ ਵੱਡੇ ਹਮਲੇ ਰਾਹੀਂ ਉਹ ਰਾਤੋ-ਰਾਤ ਆਪਣੀ ਸੈਨਾ ਉੱਤੇ ਟੁੱਟ ਪੈਣਗੇ ਤੇ ਉਸ ਨੂੰ ਚੁਪਾਸਿਓਂ ਘੇਰੇ ਵਿੱਚ ਲੈ ਕੇ ਆਪਣੇ ਟੈਂਕਾਂ ਦੀ ਮਦਦ ਨਾਲ ਭੁੰਨ ਸੁੱਟਣਗੇ। ਇਸ ਹਮਲੇ ਲਈ ਉਹਨਾਂ ਨੇ ਹਵਾਈ ਫੌਜ ਦੀ ਬਾਹਰਲੀ ਵਰਤੋਂ ਨਹੀਂ ਸੀ ਕੀਤੀ, ਸ਼ਾਇਦ ਬੁਰਕੀ ਦੇ ਮੈਦਾਨ ਸੰਘਣੇ ਦਰੱਖਤਾਂ ਨਾਲ ਘਿਰਿਆ ਹੋਣ ਕਰਕੇ। ਸੋ ਵਿਉਂਤ ਇਹ ਬਣਾਈ ਗਈ ਸੀ ਕਿ ਉਹਨਾਂ ਦੇ ਟੈਂਕ ਭਾਰਤੀ ਸੈਨਾ ਨੂੰ ਜਦੋਂ ਨੇਸਤ-ਨਾਬੂਦ ਕਰ ਦੇਣਗੇ ਤਾਂ ਪਾਕੀ ਸੈਨਾ ਦਾ ਇੱਕ ਤਕੜਾ ਹਿੱਸਾ ਪੈਂਦੀ ਸੱਟੇ ਜਾ ਕੇ ਅੰਮ੍ਰਿਤਸਰ ਉੱਤੇ ਕਬਜ਼ਾ ਕਰਨ ਤੋਂ ਛੋਟ ਬਿਆਸ ਦੇ ਪੁਲ ਨੂੰ ਵੀ ਉਡਾ ਦੇਵੇਗਾ, ਜਿਸ ਦੇ ਨਤੀਜੇ ਵਜੋਂ ਭਾਰਤੀ ਸੈਨਾ ਨੂੰ ਦੂਸਰੇ ਸੂਬਿਆਂ ਵੱਲੋਂ ਕੁਮਕ ਪਹੁੰਚਣ ਦਾ ਰਸਤਾ ਹੀ ਬੰਦ ਹੋ ਜਾਵੇਗਾ, ਜਦਕਿ ਪਾਕੀ ਸੈਨਾ ਨੂੰ ਕੁਮਕ ਪਹੁੰਚਾਉਣ ਦੇ ਸਾਰੇ ਸਾਧਨ ਜਿਉਂ ਦੇ ਤਿਉਂ ਮੌਜੂਦ ਹੋਣਗੇ। ਸੋ ਦਸ ਤਰੀਕ ਨੂੰ ਧਰਤੀ ਨੂੰ ਧੜਕਾਉਂਦੇ ਹੋਏ ਅਮਰੀਕੀ ਟੈਂਕਾਂ ਸਣੇ ਪਾਕਿਸਤਾਨੀ ਲਸ਼ਕਰ ਬੁਰਕੀ ਦੇ ਮੁਮਤਾਜ਼ ਤੇ ਆ ਪਹੁੰਚੇ ਮੁਹਾਜ਼ 'ਤੇ ਆ ਪਹੁੰਚੇ। ਪਰ ਜਿਉਂ ਹੀ ਉੱਥੇ ਉਹਨਾਂ ਨੂੰ ਭਾਰਤੀ ਸੈਨਾ ਦੇ ਰੂਪ ਵਿੱਚ ਫੌਲਾਦੀ ਕੰਧ ਉਸਰੀ ਦਿਖਾਈ ਦਿੱਤੀ, ਮਾਮਲਾ ਕੁਝ ਗੜਬੜ ਜਾਪਣ ਲੱਗਾ। ਪਰ ਇਸ ਦਾ ਇਹ ਮਤਲਬ ਨਹੀਂ ਕਿ ਇਸ ਫੌਲਾਦੀ ਕੰਧ ਨੂੰ ਵੇਖ ਕੇ ਪਾਕੀ ਫੌਜ ਮੁੜ ਭੱਜੀ ਹੋਵੇ। ਇੱਧਰ ਜੇ ਭੀਮ ਅਰਜਨ ਦੀ ਸੰਤਾਨ ਆ ਤਾਂ ਉੱਧਰ ਵੀ ਹਜ਼ਰਤ ਅਲੀ ਦੀ ਉੱਮਤ ਸੀ। ਸੋ ਮੌਜੂਦਾ ਸਥਿਤੀ ਵਿੱਚ ਜਿਹੜਾ ਢੰਗ ਅਮਲ ਵਿੱਚ ਲਿਆਂਦਾ ਗਿਆ, ਇਹ ਠੀਕ ਕਵੀ ਸ਼ਾਹ ਮੁਹੰਮਦ ਦੇ ਅਖਾਣ ਦਾ ਪ੍ਰਤੀਕ ਸੀ। ਸ਼ਾਹ ਮੁਹੰਮਦਾ, ਸਿਰਾਂ ਦੀ ਲਾ ਬਾਜੀ, ਨਹੀਂ ਮੁੜਦੇ ਸੂਰਮੇ ਅੰਗ ਮੀਆਂ। ਧੰਨਵਾਦ।